ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਇਆ ਜੀ ਤੇ ਦੋਨੇ ਹੀ ਗਰਮੀਆਂ ਦੇ ਤੋਹਫੇ ਆ। ਇੱਕ ਤਾਂ ਵੀਰੇ ਸੂਇਆ ਸਵਾਇਆ ਨਾਗਾ ਤੇ ਇੱਕ ਗੱਭਣ ਸਮਾਂ ਹਜੇ ਲੈਂਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਆ ਵੀਰੇ, ਦੋ ਨਾਗਾ ਜੀ ਅੱਜ।
ਹਾਂਜੀ ਬਾਈ।
ਇਧਰੋਂ ਸਿੰਗਾਂ ਵਾਲੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਵੀਰੇ?
ਇਹ ਦੂਜੇ ਸੂਏ ਸੂਈ ਆ ਬਾਈ, ਅੱਜ ਸਵੇਰ ਚਾਰ ਵਜੇ ਸੂਈ ਆ, ਜੇਰ ਸਾਰੀ ਪ੍ਰੋਪਰ ਪੈ ਗਈ ਹੈ ਗਾਂ ਦੀ, ਇਹ ਕੋਲੇ ਵੱਛੀ ਦਿੱਤੀ ਬਾਈ ਯਾਰ।
ਬੱਚਾ ਕੀ ਦਿੱਤਾ ਜੀ? ਮਗਰ ਬੱਚਾ ਵੱਛੀ ਡੱਬੀ ਦਿੱਤੀ ਹੈ ਜੀ।
ਹਾਂਜੀ
ਠੀਕ ਹੈ ਵੀਰੇ, ਤੇ ਕਿੰਨਾ ਕੁ ਕੱਢਿਆ ਪਹਿਲੀ ਚਵਾਈ ਚ ਬੋਲਾ ਜੀ?
ਬਾਈ ਯਾਰ, ਐਵੇਂ ਕਹਿੰਦਾ ਦੋ ਕਿਲੋ ਬੱਚੇ ਨੂੰ ਪਿਆ ਕੇ ਦੋ ਕਿਲੋ ਕੱਢਿਆ ਹੋਊਗਾ ਤੇ ਗਾਂ ਨੂੰ ਦੁੱਧ ਦਿੰਦੀ ਅਠਾਰਾਂ ਵੀਹ ਕਿਲੋ।
ਠੀਕ ਹੈ ਜੀ। ਬਾਕੀ ਵਜਨ ਵਜੂਦ ਵਾਲੀ ਆ ਤਿਆਰੀ।
ਹਾਂ ਬਈ, ਚੜਾਈ ਚੜੂਈ ਲੇਵੇ ਤੈਨੂੰ ਦੱਸਦੀ ਆ।
ਇੱਧਰ ਨੂੰ ਲੈ ਚੱਲੀ ਵੀਰੇ, ਲੰਮੀ ਤੋਰ ਦਿਓ ਥੋੜਾ ਜਿਹਾ।
ਹਾਂ ਉਹ ਕਿਹੜਾ ਬਈ,
ਅਡਰ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਇਹ ਤਾਂ ਬਈ ਐ ਬਣੀ ਤਾਂ ਐ ਗਾਂ ਜਿਵੇਂ ਮੰਡੀ ਤੇ ਏਕੜ ਛੱਡਿਆ ਹੁੰਦਾ, ਬਾਜ਼ਾਰ ਛੱਡ ਕੇ ਬਣਾਈ ਹੁੰਦੀ।
ਸਹੀ ਗੱਲ ਆ ਜੀ, ਤਿਆਰ ਬਹੁਤ ਸੋਹਣੀ ਹੋਈ ਆ ਵੀਰੇ, ਅਠਾਰਾਂ ਕਿਲੋ।
ਠੰਡੀ ਸੀਲ ਫੁੱਲ ਆ।
ਠੀਕ ਹੈ ਜੀ, ਸੀਲ ਸਲੱਗ ਦੀ ਗਾਰੰਟੀ ਹੈ ਜੀ।
ਹਾਂ ਬਈ ਯਾਰ, ਬੱਚਾ ਛੱਡ ਕੇ ਪਤਾਣਾ ਮਾਰ ਦਾਂਗੇ, ਇਹ ਵੀ ਕੋਈ ਗੱਲ ਨੀ।
ਠੀਕ ਆ, ਬਾਕੀ ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ, ਫੋੜ ਸ਼ੰਕ ਪੂਰਾ ਵੀ ਨਹੀਂ। ਜਿੰਨਾ ਹਵਾਨਾ ਅੱਗੇ ਨੂੰ ਆ ਵੀਰੇ ਉਨਾ ਹੀ ਪਿੱਛੇ ਨੂੰ ਆ। ਬਾਕੀ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ ਜੀ। ਸੀਲ ਸਲੱਗ ਪੂਰੀ ਆ। ਇੱਕ ਹੋਰ ਫਾਇਦਾ ਹੋ ਜਾਣਾ ਵੀਰੇ, ਗਰਮੀ ਵਾਲਾ ਤੋਹਫਾ ਹੀ ਆ ਤੁਹਾਡੇ। ਬਾਕੀ ਤੁਹਾਨੂੰ ਧਾਰਾ ਮਾਰ ਕੇ ਵੀ ਆਪਾਂ ਚੈੱਕ ਕਰਵਾ ਦਿੰਨੇ ਆ ਜੀ। ਬੱਚਾ ਵੀ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ। ਲਓ ਜੀ,
ਮੈਂ ਬੰਦੇ ਮਾੜਾ ਮੂਹਰੇ ਵਿੱਚ ਆਇਆ ਬਈ, ਇੱਧਰ ਦੀ ਆਇਆ, ਕੋਈ ਨਹੀਂ।
ਲਓ ਜੀ, ਆਹ ਬੈਕ ਸਾਈਡ ਉੱਤੇ ਦਿਖਾ ਦਿੰਨੇ ਆ। ਇੱਕ ਨੰਬਰ ਥਣ, ਦੋ ਨੰਬਰ ਵੀਰੇ, ਓਕੇ ਜੀ, ਤਿੰਨ ਨੰਬਰ। ਮੋਟੀ ਚਵਾਈ ਆ ਪੂਰੀ, ਪੋਲੀ ਆ ਵੀਰੇ ਚਵਾਈ।
ਚਵਾਈ ਦਾ ਵੇਖ ਯਾਰ ਬਈ,
ਲਓ ਜੀ, ਗੰਨੇ ਵਰਗੀ, ਪਰਲੇ ਥਣ ਚ ਵੀ ਮਾਰ ਦਿਓ ਜੀ। ਓਕੇ ਡਨ ਆ ਜੀ।
ਆਇਆ
ਬਾਕੀ ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਬਾਈ ਕਹਿੰਦਾ ਦੋਨਾਂ ਦੋਨਾਂ ਦੀਆਂ ਵੀ ਆਪਾਂ ਮਾਰ ਦਿੰਨੇ ਆ। ਲਓ ਜੀ, ਓਕੇ ਡਨ ਆ ਜੀ।
ਮਾੜਾ ਪਾਣੀ ਦੀ ਹੈ ਫਰਕਟ ਥਣ ਤੋਂ ਯਾਰ ਕਈ ਤਾਂ ਥਣਾ ਦੀ।
ਧੋ ਦਿਓ ਜੀ, ਧੋ ਦਿਓ, ਕੋਈ ਗੱਲ ਨਹੀਂ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸੋ।
ਇਹਦਾ ਬਈ ਸੰਤਾਲੀ ਹਜ਼ਾਰ ਰੁਪਈਆ, ਮਾੜਾ ਮੋਟਾ ਮਾਨਤਾ ਨਹੀਂ ਹੋਊਗਾ, ਬਾਹਲਾ ਨਹੀਂ ਹੋਣਾ ਬਈ ਯਾਰ।
ਹੋ ਜੂ ਤੁਹਾਡਾ ਕਨਾ ਮਾਨਤਨ? ਠੀਕ ਆ, ਸੰਤਾਲੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਮਾੜਾ ਵਿੱਚੋਂ ਥੋੜਾ ਘਣਾ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ, ਜਾਇਜ਼ ਡਿਮਾਂਡ ਆ। ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲ੍ਹਾ ਹੀ ਪਿਆ ਜੂ। ਬਾਕੀ ਥਣ ਭਾਂਡੇ ਦੀ ਸਾਫ ਆ ਵੀਰੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਆ।
ਮਾੜੀ ਤੋਂ ਇਹਦਾ ਵੀ ਦੂਜਾ ਬਈ, ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ, ਗਾਂ ਦੇ ਦਿਨ ਪਏ ਦਸ ਤੋਂ ਬਾਰਾਂ ਜੀ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ? ਹਜੇ ਖੁੱਲੇ ਹੀ ਲੈ ਜੂ ਦਿਨ।
ਹਾਂ,
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਹੋਊਗੀ ਜਿਵੇਂ?
ਥਣਾ ਦੀ ਗਾਰੰਟੀ ਹੈ ਦੋਵਾਂ ਦੀ ਬਈ ਯਾਰ, ਕੋਈ ਲੈ।
ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਪੂਰੀ ਚੰਗੀ ਆ। ਬਾਈ ਦੱਸਦਾ ਕਿ ਵੀਹ ਬਾਈ ਕਿਲੋ ਦੁੱਧ ਦਿੱਤਾ ਵਾ, ਹਜੇ ਡੇਟ ਮੁਤਾਬਕ ਦਿਨ ਪਏ ਆ ਜੀ ਦਸ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਬੋਡੀ ਸਟਰਕਚਰ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਥਣ ਕੱਲਾ ਕੱਲਾ ਨਿਖੜਮ ਆਪਾਂ ਚੈੱਕ ਕਰਾ ਦਾਂਗੇ ਜੀ। ਤੇ ਕੋਈ ਮਿਲਿਆ ਜੀ ਇਹਦਾ ਸੀਮਨ ਰਿਕਾਰਡ ਜਿਹੜਾ ਲੱਗਿਆ ਹੋਵੇ ਮਿਲਿਆ?
ਨਹੀਂ ਯਾਰ ਬਈ, ਐਵੇਂ ਕਹਿ ਦੇ ਆਪਾਂ ਨਹੀਂ ਝੂਠ ਮਾਰਦੇ ਯਾਰ।
ਠੀਕ ਹੈ ਵੀਰੇ, ਬਾਕੀ ਬੈਕ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ।
ਹਾਂ, ਐਵੇਂ ਮਾਰੀ ਹੈਗੇ।
ਸੋਹਣਾ ਸਾਈਜ਼ ਹੈ ਥਣਾਂ ਦਾ, ਟਿਮਕਣਾ ਜਿਹਾ ਇੱਕ ਵੈਸੇ ਹੀ ਹੈ, ਮਾੜਾ ਜਿਹਾ ਆ ਜਾਂਦਾ ਬੇਮਲੂਮਾ ਜਿਹਾ। ਤੇ ਬਾਕੀ ਸੀਲ ਸਲਾਗਾ ਜੀ। ਇਹ ਵੀ ਕ੍ਰੋਸ ਅੰਗ, ਦੁੱਧ ਇਹ ਵੀ ਮੱਝਾਂ ਵਰਗਾ ਪਿਆਊਗੀ।
ਹਜੇ ਲੈ ਝੋਲ।
ਇਹਦਾ ਵੀਹ ਕਿਲੋ ਤੇ ਐਚ ਐਫ ਦੇ ਸਤਾਈ ਅਠਾਈ ਕਿਲੋ ਵਰਗਾ ਹੋਊਗਾ। ਢਿੱਲ ਢੁੱਲ ਬਹੁਤ ਪਈ ਹਵਾਨੇ 'ਚ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਇਹਦੀ ਵੀਰੇ? ਕੱਚੀ ਕੱਚੀ ਅੱਜ ਅੱਜ
ਡਿਮਾਂਡ ਇਹਦਾ ਬਹੱਤਰ ਹਜ਼ਾਰ ਰੁਪਈਆ ਬਈ ਯਾਰ ਕੱਚੀ ਕੱਚੀ ਦਾ। ਹਾਂ, ਤੇ ਵਜਨ ਗਾਂ ਦਾ ਗਾਂ ਦਾ ਭਲਾਂ ਦੀ ਪਚਾਸੀ ਹਜ਼ਾਰ ਦੀ ਵੇਚ ਲਾ ਤਿਆਰ ਕਰ।
ਫੁੱਲ ਵਜਨ ਦੀ ਹੈ ਜੀ, ਸਹੀ ਗੱਲ ਆ।
ਠੰਡੀ ਸੀਲ।
ਅੱਜ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਆ।
ਉਹ ਗਾਂ ਦੇ ਵੀ ਇਕੱਲੇ ਸਿੰਗ ਹੀ ਸਿੰਗ ਆ, ਤੇ ਉਹ ਬਈ ਸੂਪ ਹੀ ਕਰਕੇ ਆਪੇ ਬੱਚਾ ਬੁੱਚਾ ਚੁੰਗੀ ਗਿਆ।
ਠੀਕ ਆ, ਠੀਕ ਆ।
ਹਾਂ, ਤੇ ਗਾਂ ਦਾ
ਤੇ ਵੈਸੇ ਹੀ ਕਈ ਵੀਰ ਨਹੀਂ ਸਿੰਗ ਦਿਖਾਉਂਦੇ, ਪਰ ਸਿੰਗਾਂ ਦਾ ਵੱਟਾ ਵੀ ਨਹੀਂ ਜਦੋਂ ਪਸ਼ੂ ਮਾਰਦਾ ਨਾ ਹੋਵੇ ਜੀ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ, ਮਾੜਾ ਇੱਕ ਵਾਰੀ ਫੇਰ ਦਿਖਾ ਦੇ।
ਬਾਕੀ ਹੁਣ ਪਸਮਾ ਵੀ ਕਰਿਆ ਜੀ ਵੀਰੇ, ਆਪਾਂ ਧਾਰਾਂ ਧੂਰਾਂ ਜੀਆਂ ਮਾਰਤੀਆਂ ਕਰਕੇ ਤੇ ਸੋਹਣਾ ਪਸਮਾ ਕਰਿਆ ਜੀ। ਨਿੱਗਰ ਆ ਇਹ ਵੀ, ਕੋਈ ਆਏ ਨਹੀਂ ਵੀਰੇ ਲਿੱਸੀ ਫਿੱਕੀ ਆ। ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਜੀ ਫਰੀ। ਚੰਗੀ ਆ ਵੈੜ ਵੀਰੇ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।